ਆਹ ਕਬੂਤਰ ਸੀ ਆਪਣਾ ਤੇ ਇਹ ਲਿਆ ਆਪਾਂ ਫੜ, ਵੇਖੋ ਕਰੋ ਚੈੱਕ। ਸ਼ਾਹ ਅੱਖ ਉਹੀ ਗੁਲਾਬੀ ਬਗਲ ਦਾ। ਹੁਣ ਤੁਹਾਨੂੰ ਮੈਂ ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਕਰ ਦਈਏ ਵਲੌਗ ਦੀ ਸਟਾਰਟਿੰਗ ਸੁਬਹ ਸੁਬਹ। ਤੇ ਹੁਣ ਇੱਕ ਤਾਂ ਵੀਡੀਓ ਅਪਲੋਡ ਕਰਨੀ ਆ, ਇੱਕ ਦੋ ਕੰਮ ਹੋਰ ਕਰਨੇ ਅੱਜ। ਤੇ ਇੱਕ ਸੱਚ ਆਪਣੇ ਘਰੇ ਆਪਾਂ ਕਬੂਤਰ ਨਵਾਂ ਫੜਦੇ ਆ, ਘਰੇ ਉਤਰਿਆ ਫਿਰਦਾ, ਤੁਹਾਨੂੰ ਦਿਖਾਉਣੇ ਚਲੋ ਚੱਲ ਕੇ, ਠੀਕ ਹੈ। ਲਗਾ ਕਬੂਤਰ ਲੱਠਾ ਜਿਹਾ, ਪੂਰਾ ਲਗਾ ਨਹੀਂਗਾ ਵੀ ਲੱਠਾ ਜਿਹਾ ਕਬੂਤਰ ਆਪਣਾ ਨਾ, ਪਤਾ ਨਹੀਂ ਕਿਹਦਾ ਚਿੱਟਾ ਜਿਹਾ, ਤੇ ਦਿਖਾਉਣੇ ਤੁਹਾਨੂੰ ਚੱਲ ਕੇ, ਆਓ ਵੇਖੋ ਫਿਰ। ਲਓ ਜੀ, ਵੇਖਿਓ ਮਾੜਾ ਜਿਹਾ, ਥੋੜੀ ਨਿਗਾਹ ਪਵਾ ਦਈਏ ਮਾੜੀ ਪਹਿਲਾਂ। ਹਾਂ, ਉਹ ਕਿਉਂ ਬੈਠੇ ਜੀ ਆਪਣੇ? ਇਹ ਆ ਫਿਰਦਾ, ਇਹ ਸਾਹਮਣੇ ਆ ਫਿਰਦਾ ਬਾਬਿਓ, ਕਰੋ ਚੈੱਕ। ਚਿੱਟਾ ਹੈ, ਪਰ ਹੈ ਲੱਠਾ ਜਿਹਾ। ਇਹ ਪਤਾ ਨਹੀਂ ਕਿੱਥੋਂ ਉਤਰਿਆ, ਮੰਮੀ ਕਹਿੰਦੇ ਕਿ ਉਤਰਿਆ ਫਿਰਦਾ ਕਿ ਇਹੀ ਹੈ ਫਿਰ ਲੱਠਾ ਜਿਹੜਾ ਉੱਡਿਆ ਫਿਰਦਾ ਜੀ। ਗੁਲਾਬੀ ਬਗਲ ਹੈ ਜੀ, ਖੱਬੀ ਗੁਲਾਬੀ ਬਗਲ ਆ। ਇਹ ਸ਼ਾਹ ਅੱਖ ਆ। ਮੈਨੂੰ ਲੱਗਦਾ ਵੀ ਨਾ ਬਾਹਲਾ ਯਾਰ, ਰੱਬ ਤੁਹਾਡਾ ਭਲਾ ਕਰੇ ਹਨਾ, ਵੀ ਇਹ ਪਿੰਡੋਂ ਹੀ ਹੋਊਗਾ ਕਬੂਤਰ ਨਾ ਇਹ ਆਪਣਾ 100%। ਤੇ ਬਣ ਗਿਆ catch to new pigeon. ਤੇ ਇਹਨੂੰ ਕਿਸੇ ਲੋਟ ਅੰਦਰ ਵਾੜਨ ਦੀ ਕਰੀਏ ਆਪਾਂ ਕੋਸ਼ਿਸ਼। ਤੇ ਬਾਕੀ ਸਿਰਿਆ ਖੁੱਡੇ ਦੀ ਸਾਫ ਸਫਾਈ ਕਰਨੀ ਆਪਣੇ ਦੀ, ਪਰ ਐਂ ਨਹੀਂ ਪਤਾ ਵਿੱਚ ਵੜੂ ਕਿ ਨਾ ਵੜੂ ਨਾ। ਚਲੋ ਵੇਹਣੇ ਆਪਾਂ, ਬਾਕੀ ਥੋੜੀ ਮਾੜੀ ਨਿਗਾਹ ਮਾਰ ਦਈਏ। ਇੱਕ ਮਿੰਟ, ਇਹ ਆ ਰਿਹਾ। ਲਓ ਜੀ, ਕਰੋ ਚੈੱਕ। ਇਹ ਕਿੱਥੋਂ, ਇੱਥੋਂ ਹੁਣ ਫੜ ਕੇ ਦਿਖਾਵਾਂ, ਠੀਕ ਹੈ ਬਾਬੇ, ਇੱਕ ਮਿੰਟ ਰੁਕੋ ਮਾੜਾ ਜਿਹਾ। ਮੈਂ ਵੇਹਣਾ 100% ਜੇ ਮੈਥੋਂ ਫੜਿਆ ਗਿਆ, ਬਾਕੀ ਉੱਡ ਨਾ ਜਾਵੇ ਇਹ। ਮੰਮੀ ਕਹਿੰਦੀ ਆਉਂਦਾ ਹੁੰਦਾ ਰੋਜ਼, ਪਰ ਵੇਖਿਆ ਮੈਂ ਹੀ ਇੱਥੇ ਉਤਰਦਾ, ਪਰ ਅੰਦਰ ਨਹੀਂ ਵੜਦਾ ਪਿੰਜਰੇ 'ਚ ਨਾ ਇਹ। ਤੇ ਚਲੋ ਇਹਨੂੰ ਵਾੜ ਕੇ ਵੇਹਣੇ ਆਪਾਂ ਵੀ ਕੀ ਬਣਦਾ ਨਾ। ਵੜਦਾ ਹੀ ਨਹੀਂ, ਕੀ ਕਰਕੇ ਉੱਡ ਰੱਟ ਨਾ ਜਾਵੇ ਕਿਤੇ ਯਾਰ। ਤੁਹਾਨੂੰ ਫੜ ਕੇ ਦਿਖਾਉਣਾ ਮੈਂ, ਫੜ ਕੇ ਦਿਖਾਉਣਾ ਅੱਜ, ਕੋਸ਼ਿਸ਼ ਹੋ ਜੇ। ਇਹ ਸਾਹਮਣੇ ਉਹ ਫਿਰਦਾ, ਕਰੋ ਚੈੱਕ। ਲਓ ਜੀ, ਓਕੇ ਆ ਨਾ, ਕਿਰਾ ਵਾੜ ਗਏ ਅੰਦਰ ਕਿਸੇ ਲੋਟੇ ਨੂੰ। ਦੇਖ ਲੈ ਇਹਨੂੰ, ਇਹ ਗਾਂਹ ਨੂੰ ਜਾਂਦਾ, ਮੈਂ ਉਰੇ ਮੈਂ ਖੜਦਾ ਪਰੇ। ਜੁੱਫ ਨਹੀਂ ਜਾਂਦਾ ਨਾ, ਤਾਂ ਲੰਘ ਸਿਰ ਤੋਂ। ਖੁੱਡੇ, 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 ਖੁੱਡੇ। ਇਹਨੂੰ ਵੇਖਣਾ ਨੂੰ ਫੜ ਕੇ। ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਖੁੱਡੇ, ਖੁੱਡੇ, ਖੁੱਡੇ। ਹਾਂ, ਰਾਂ, ਰਾਂ। ਆਏ ਹਾਏ। ਉਤਰਿਆ, ਉਤਰਿਆ। ਇਹ ਖੁੱਲੇ ਰਹਿੰਦੇ, ਖੁੱਲੇ ਰਹਿੰਦੇ, ਇੱਕ ਮਿੰਟ ਰੁਕ ਜਾ। ਕੋਸ਼ਿਸ਼ ਚੱਲੀ ਜਾਂਦੀ ਆਪਣੇ ਕਬੂਤਰ ਫੜਨ ਤੇ। ਮੈਂ ਤੇ ਡੈਡੀ ਨੇ ਵੀ ਬਹੁਤ ਕੋਸ਼ਿਸ਼ ਕਰੀ, ਪਰ ਉੱਡ ਕੇ ਉਹ ਤਾਂ ਅੰਦਰ ਵੜ ਗਏ ਤੇ ਇਹ ਕੰਧ ਤੇ ਬਹਿ ਗਿਆ। ਡੈਡੀ ਕਹਿੰਦਾ ਰਾਤ ਵੀ ਆਪਣੇ ਇਹ ਕਹਿੰਦਾ ਪਿੰਜਰੇ 'ਚ ਸੀਗਾ ਇਹ, ਤੇ ਮੈਨੂੰ ਪਤਾ ਨਹੀਂ ਲੱਗਿਆ ਨਾ। ਚਲੋ ਕੋਈ ਗੱਲ ਨਹੀਂ, ਵੇਖੀ ਇਹਨਾਂ ਨਿਗਾਹ ਤੇ ਆ ਕੀ ਬਣਦਾ। ਆਹ ਕਬੂਤਰ ਸੀ ਆਪਣਾ ਤੇ ਇਹ ਲਿਆ ਆਪਾਂ ਫੜ, ਵੇਖੋ ਕਰੋ ਚੈੱਕ। ਸ਼ਾਹ ਅੱਖ ਉਹੀ ਗੁਲਾਬੀ ਬਗਲ ਦਾ। ਹੁਣ ਤੁਹਾਨੂੰ ਮੈਂ ਕੈਮਰਾ ਕਿੱਥੇ ਲਾ ਕੇ ਦਿਖਾਵਾਂ, ਇੱਕ ਮਿੰਟ, ਇੱਥੇ ਦੀ ਸੈਟਿੰਗ ਹੋਣੀ ਆ। ਰੱਬ ਉਹਦਾ ਭਲਾ ਕਰੇ ਯਾਰ, ਔਖਾ ਕੰਮ। ਕਿਰਾਂ ਹੀ ਨਿਗਾਹ ਮਾਰ ਲਓ, ਵੇਖੋ ਯਾਰ। ਠੀਕ ਹੈ, ਇਹ ਆ ਫੜ ਲਿਆ ਕਬੂਤਰ ਆਪਾਂ ਨਵਾਂ, ਚੱਕ ਤੇ ਫਟੇ, ਕਰੋ ਸ਼ੌਂਕ ਇਹਦਾ। ਲਓ ਜੀ, ਹਾਂ ਫੜ ਲਿਆ, ਫੜ ਲਿਆ। ਮੈਂ ਅੰਦਰੋਂ ਫੜ ਕੇ ਲਿਆ ਇਹਨੂੰ ਮੈਂ। ਹਾਂ, ਛੋੜ ਜੇ ਖੁੱਡੇ 'ਚ ਵੇਖੀਏ, ਮਾਰਦੇ ਨਹੀਂ ਮਾਰਦੇ। ਚੱਲ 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 ਚੱਲ। ਲਓ ਜੀ, ਆਹ ਕਬੂਤਰ ਹੈ।
ਲੈ ਵੀ ਡੁੱਕ ਲਿਆ। ਚਲੋ ਹੁਣ ਚੱਲੀਏ ਖੇਤ। ਚੱਲ ਪਏ ਟਰੈਕਟਰ ਤੇ, ਮਣਪ੍ਰੀਤ ਕੀ ਟਰਾਲੀ ਪਾ ਲਿਆਂਦੀ। ਚਲੋ ਚੈੱਕ। ਹੁਣ ਭਰਦੇ ਆ ਰੂੜੀ ਦੀ ਇਹ। ਤੇ ਆਉਣ ਵਾਲਾ ਆਪਣਾ ਲੋਡਰ ਵਾਲਾ ਆਪ ਤੋਂ ਟਰੈਕਟਰ ਹੀ ਤੋਰਨਾ ਕਰ, ਜੈਕ ਚੱਕ ਕੇ ਮੁੜਨਾ ਗਾ। ਤੇ ਚਲੋ ਚੱਲੀਏ ਆਪਣੀ ਰੂੜੀ ਕੋਲੇ। ਤਿੰਨ ਚਾਰ ਟਰਾਲੀਆਂ ਹੀ ਤੇ ਪਵਾ ਕੇ ਤੇ ਕੰਮ ਨਿਬੜ ਗਿਆ। ਚਲੋ ਚਲੋ ਜੀ, ਤੇ ਟਰਾਲੀ ਟਰੂਲੀ ਭਰਨ ਲੱਗ ਗਏ, ਲੋਡਰ ਲੱਗਿਆ ਪਿਆ ਤੇਰੇ ਤਾਰਾ ਸਿੰਘ ਨੰਬਰਦਾਰ। ਹਾਂਜੀ, ਇੱਧਰ ਫਾਦਰ ਸਾਹਿਬ ਫਿਰਦੇ ਆ ਤੇ ਟਰਾਲੀ ਭਰ ਲਈਏ ਤੇ ਚੱਲਦੇ ਆ ਖੇਤ। ਲਾਹ ਕੇ ਆਉਣੇ ਚਾਰ ਟਰਾਲੀਆਂ। ਦੇਖੋ ਉਧਰ ਬਹੁਤ ਸਮਾਨ, ਉਧਰ ਮਾਲ ਹੀ ਮਾਲ ਪਿਆ ਇੱਧਰ, ਦੂਆ ਮਾਲ ਮਗਰ ਤੱਕ ਪਿਆ ਉਹ। ਚਲੋ ਫਿਰ ਚੱਲੀਏ ਹਨਾ। ਟਰਾਲੀ ਕਰ ਲਈ ਲੋਡ ਤੇ ਚੱਲ ਪਏ ਖੇਤ। ਦੇਖੋ ਜੀ, ਫੁੱਲ ਭਰੀ ਟਰਾਲੀ ਤੇ ਚੱਲੀਏ ਖੇਤ ਨੂੰ ਹਨਾ। ਇੱਕ ਟਰਾਲੀ ਦਿੱਤੀ ਲਾਹ, ਖੇਤ ਲਾਏ, ਦੇਖੋ ਹੁਣ ਭੁੱਲ ਗਏ। ਹਾਂਜੀ, ਕੋਈ ਲੰਘ ਜੀ ਲੰਘਣਾ ਤੂੰ। ਹੁਣ ਟਰਾਲੀ ਭਰਨ ਲੱਗ ਗਏ ਦੂਜੀ, ਇੱਕ ਲਾਏ ਤੇ ਦੂਜੀ ਟਰਾਲੀ ਭਰ ਦੇਣਾ। ਆ ਗਿਆ ਬਈ ਵੀ, ਠੀਕ ਹੈ, ਤੇ ਕਰਦੇ ਆ ਕੰਮ ਸਟਾਰਟ, ਫਿਰ ਇਹ ਵੀ ਲਾਹ ਕੇ ਆਵਾਂਗੇ। ਤੇ ਆ ਗਏ ਖੇਤ, ਇੱਧਰ ਮੇਰੇ ਨਾਲ ਤੀਂਦਰ ਚੋਬਰ ਤੇ ਟਰਾਲੀ ਲਾਉਂਦਾ ਬੈਕ ਇਹ। ਆਇਆ ਕਰਾਂ ਮੁੰਡਿਆ, ਲਾ ਕਰਾਂ ਟਰਾਲੀ ਬੈਕ। ਖਿੱਚੀ ਆ, ਖਿੱਚੀ ਆ, ਖਿੱਚੀ ਆ। ਇੱਧਰ ਨੂੰ ਰੱਖ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਲਓ ਜੀ, ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ, ਫੁੱਲ ਕੱਟ ਦੇ। ਥੋੜੀ ਉੱਚੀ ਕਰਕੇ, ਨੀਵੀਂ ਕਰਕੇ ਆਉਂਦੇ ਥੋੜੀ। ਲਓ ਜੀ, ਟਰਾਲੀ ਬੈਕ ਲਾ ਲਈਏ ਕਰਾਂ, ਫੇਰ ਵੇਹਣੇਗੇ। ਤੇ ਬਾਕੀ ਫੋਨ ਚਾਹੀਦਾ ਵਿੱਚ। ਟਰਾਲੀ ਲਾਹ ਕੇ ਆ ਗਏ ਆਪਾਂ ਖੇਤ ਤੋਂ, ਠੀਕ ਹੈ। ਤੇ ਤੀਜੀ ਟਰਾਲੀ ਭਰੀ ਜਾਂਦੇ ਹੈਗੇ। ਲੱਗਿਆ ਪਿਆ ਲੋਡਰ ਤੇ ਅੱਜ ਤਾਂ ਪੂਰਾ ਬੁਰਾ ਹਾਲ ਹੈ, ਵਿੱਚ ਹੀ ਆਉਂਦਾ ਕੰਮ ਯਾਰ। ਠੀਕ ਹੈ, ਓਕੇ ਰਿਪੋਰਟ ਹੈਗੀ, ਸਹੀ ਹੈ। ਹਾਂ ਚਲੋ ਜੀ, ਭਰ ਗਏ ਤੇ ਚੱਲੀਏ। ਤੀਂਦਰ ਵੀ ਆਉਂਦਾ, ਕਹਿੰਦਾ ਮੈਂ ਘਰੇ ਆਇਆ ਮਾੜਾ, ਕਹਿੰਦਾ ਮੈਂ ਤੇ ਮੈਂ ਆ ਗਿਆ। ਮੈਂ ਚੱਲ ਫਿਰ ਤੂੰ ਆ ਜਾ ਯਾਰ। ਉਹ ਟਰਾਲੀ ਆਪਾਂ ਲਾਹ ਆਏ ਸੀ ਤੇ ਘਰੇ ਆ ਗਏ ਸੀ, ਘਰੇ ਚਾਹ ਪਾਣੀ ਪੀ ਲਿਆ, ਓਕੇ ਰਿਪੋਰਟ ਹੋ ਗਈ, ਠੀਕ ਹੈ। ਤੇ ਹੁਣ ਚੱਲਦੇ ਆਪਾਂ ਦੁਬਾਰੇ ਰੂੜੀ ਚੱਕਣ। ਤੇ ਆਪਣਾ ਬੰਦਾ ਆਉਂਦਾ ਉਹ ਤੇ ਲਗਭਗ ਵੀ ਨੀਰਾ ਲੈਣ ਜਾ ਵੜਿਆ ਸੀ ਉਹ। ਤੇ ਹੁਣ ਆਪਾਂ ਚੱਲਦੇ ਹਾਂ ਰੂੜੀ ਕੋਲੇ ਤੇ ਚੱਲ ਕੇ ਕਰੀਏ ਟਰਾਲੀ ਲੋਡ ਆਪਣੀ, ਹਨਾ। ਤੇ ਬਸ ਫਿਰ ਖੇਤ ਲਾਹ ਕੇ ਆਈਏ। ਤੇ ਬਾਕੀ ਇੱਕ ਸ਼ਾਇਦ ਟਰਾਲੀ ਭਰ ਕੇ ਲਿਆਉਣੀ ਆਪਾਂ ਉਹਦੀ ਯਾਰ ਮਿੱਟੀ ਦੀ, ਠੀਕ ਹੈ। ਚਲੋ ਚੱਲੀਏ। ਆ ਗਿਆ ਆਪਣਾ ਲੋਡਰ ਵਾਲਾ ਬਾਈ ਵੀ। ਪਹਿਲਾਂ ਸਮਾਨ ਕਰਾਇਆ ਇਕੱਠਾ ਸਾਰਾ ਥੱਲੋਂ ਲੋਡਰ ਨਾਲ। ਤੇ ਹੁਣ ਟਰਾਲੀ ਜਾਂਦੀ ਹੈ ਚੌਥੀ ਟਰਾਲੀ, ਠੀਕ ਹੈ। ਚੱਲੀ ਜਾਂਦਾ ਪੂਰਾ ਜੋਰਾਂ ਸ਼ੋਰਾਂ ਦਾ ਕੰਮ ਚੱਲੀ ਜਾਂਦਾ ਗਾ। ਤੇ ਬਾਕੀ ਗੱਲਾਂ ਬਾਅਦ ਕਰਾਂਗੇ ਤੇ ਭਰਾ ਕੇ ਚੱਲਦੇ ਹਾਂ ਖੇਤ। ਓਕੇ, ਚੱਲ ਪਏ ਫਿਰ ਖੇਤ ਨੂੰ, ਠੀਕ ਹੈ। ਤੇ ਕਰ ਲਈ ਟਰਾਲੀ ਲੋਡ। ਓ ਵਾਹ, ਫੱਕ ਬੇਬੀ ਆਪਣਾ। ਲਓ ਜੀ, ਟਰਾਲੀ ਫੁੱਲ ਲੋਡ ਕਰ ਲਈ। ਹੁਣ ਦੋ ਇੱਕ ਟਰਾਲੀ ਹੋਰ ਰਹਿ ਗਈ ਬਸ, ਉਹ ਦੂਜੇ ਖੇਤ ਲਾਉਣੀ ਹੈ। ਤੇ ਚਾਰ ਲਾਹ ਕੇ ਦੂਜੇ ਖੇਤ ਲਾਹ ਲਏ ਆਪਣੇ ਕੋਠੇ ਵਾਲੇ ਨਾ। ਤੇ ਚਲੋ ਫਿਰ ਚੱਲੀਏ ਦਵਾ ਦਵਾ ਕੰਮ ਨਿਬੇੜ ਕੇ ਤੇ ਬਾਕੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਸ਼ਹਿਰ ਆਪਾਂ ਬਾਅਦ ਚ। ਇਹ ਚੱਲ ਪਿਆ ਕੰਮ ਆਪਣਾ ਪੰਜਵੀਂ ਟਰਾਲੀ ਦਾ, ਬਸ ਲਾਸਟ ਟਰਾਲੀ ਹੈ, ਭਰੀ ਜਾਂਦੇ ਆ ਤੇ ਲਾਹੀ ਜਾਂਦੇ ਆ। ਰੂੜੀ ਬਹੁਤ ਚਿਰ ਦੀ, ਮੈਂ ਕਈ ਸਾਲਾਂ ਦੀ ਪਈ ਸੀ ਇੱਥੇ।
ਠੀਕ ਹੈ, ਓਕੇ। ਚਲੋ ਜੀ, ਇੱਕ ਟਰਾਲੀ ਲਾਸਟ ਹੀ ਭਰੂਗਾ ਪੋਲੀ ਜੀ, ਤੇ ਭਰ ਕੇ ਬਸ ਲਾਹ ਕੇ ਨੂੰ ਆ ਜਾਵਾਂਗੇ ਨਾ। ਉਹ ਫਾਦਰ ਸਾਹਿਬ ਲੱਗੇ ਪਏ ਖਿੱਚਣ, ਤੇ ਮੈਂ ਕਰਦਾ ਸਪਲਾਈ। ਤੇ 5 ਮਿੰਟ ਟਰਾਲੀ ਲੈ ਕੇ ਚੱਲ ਪਏ ਆਪਾਂ ਉਰਲੇ ਖੇਤ, ਆਪਣੇ ਨੀਰੇ ਵਾਲੇ ਖੇਤ। ਬਸ ਲਾਸਟ ਲਾਉਣੀ ਆ ਬਾਬੂ, ਠੀਕ ਹੈ। ਇਹ ਲਾਹ ਕੇ, ਨਹਾ ਕੇ ਚੱਲਦੇ ਹਾਂ ਮਨਪ੍ਰੀਤ ਕੋਲੇ। ਬਾਕੀ ਤੁਹਾਨੂੰ ਵੇਖਦੇ ਕੀ ਬਣਦਾ, ਤੇ ਚਲੋ ਫਿਰ ਚੱਲੀਏ। ਆ ਗਏ ਘਰੇ ਆਪਾਂ, ਠੀਕ ਹੈ। ਹਾਂ ਬੀਬੀ।
ਹਾਂ।
ਇਹ ਤਾਂ ਮੈਂ ਵੀਡੀਓ ਬਣਾ ਰਿਹਾ।
ਚੰਗਾ।
ਬਣਾ ਲਾਂ?
ਬਣਾ ਲਾ ਕਿਹੜੀ?
ਆਪਦੀ ਬਣਾਉਂਗਾ। ਤੂੰ ਕਿਵੇਂ, ਠੀਕ ਹੈ? ਬਿਮਾਰ ਹੀ ਪਈ ਹੈ?
ਹੈਂ?
ਤੂੰ ਠੀਕ ਹੈ?
ਤੇ ਤਿੰਨ ਵਾਰੀ ਛਾਲੀ ਕਰੀ, ਠੀਕ ਹੈ।
ਓਹੋ, ਡਾਕਟਰ ਨੂੰ ਸੱਦ ਲਓ ਫਿਰ।
ਸੱਦਿਆ ਤੜਕੇ ਨੂੰ।
ਆਊ ਹੁਣ? ਚੱਲ ਡਾਕਟਰ ਵੀ ਆਉਂਦਾ। ਤੇ ਬਾਬੇ ਵੀਡੀਓ ਇੰਨੀ ਕੁ ਸੀਗੀ ਨਾ ਇਹ, ਤੇ ਅੱਜ ਕੰਮ ਧੰਦੇ ਕਰੇ ਸੀਗੇ। ਬਾਕੀ ਥੋੜੀ ਮੰਨ ਕੇ ਚਲੋ ਵੀ ਕਬੂਤਰ ਇੱਕ ਫੜਿਆ ਪੈੜਾ, ਉਹ ਵੀ ਮੰਨ ਕੇ ਪਤਾ ਨਹੀਂ ਕਿਹੜਾ ਕੁਛ ਹੈ, ਕਿਵੇਂ ਕੁਛ ਹੈ ਨਾ। ਤੇ ਮੈਂ ਚੱਲ ਵੀਡੀਓ ਦੀ ਐਂਡਿੰਗ ਵੀ ਕਰਦੀ ਨਾਲ ਦੀ ਨਾਲ। ਤੇ ਬਾਕੀ ਵੇਹਨੇ ਹੈਗੇ ਕੀ ਬਣਦਾ। ਇੱਕ ਮਿੰਟ ਰੁਕੋ ਪਹਿਲਾਂ, ਮੈਂ ਚੱਲ ਕਬੂਤਰਾਂ ਕੋਲ ਜਾ ਕੇ ਵੀਡੀਓ ਦੀ ਕਰ ਦਈਏ ਐਂਡਿੰਗ। ਲਓ ਜੀ, ਮਾੜੀ ਮੋਟੀ ਮਾਰ ਦਈਏ ਨਿਗਾਹ। ਆਹ ਰਿਹਾ ਜਿਹੜਾ ਆਪਾਂ ਤੜਕੇ ਫੜਿਆ ਅੱਜ, ਤਾਂ ਨਿਊ pigeon ਵੇਖੋ, ਕਰੋ ਸ਼ੌਕ। ਵਾਹ, ਕਿਆ ਬਾਤ ਹੈ। ਹੈ ਪਰ ਬਾਬੇ, ਪਤਾ ਗੱਲ ਹੈ, ਇਹ ਹੈਗਾ ਲੱਠਾ ਜਿਹਾ ਵੀ ਓਡਾ ਚੰਗਾ ਨਹੀਂ, ਬੇਕਾਰ ਹੀ ਹੈ, ਵੈਸੇ ਹੀ ਹੈ ਵੀ ਬੈਠਾ ਚੱਲ, ਇੰਨੀ ਗੱਲ ਹੈ ਵੀ ਫੜ ਲਿਆ ਆਪਾਂ, ਇੱਕ ਨਵਾਂ ਕਬੂਤਰ ਫੜਿਆ ਅੱਜ। ਚਲੋ ਓਕੇ, ਬਾਏ ਬਾਏ ਸਾਰੇ ਵੀਰ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ okay, bye bye, love you, ਰੱਬ ਰਾਖਾ। ਲਓ ਜੀ, ਤੇ ਇੱਕ ਥੋੜੀ ਸੌਰੀ, ਵਿੱਚ ਮੈਂ ਕਲਿੱਪ ਹੋਰ ਐਡ ਕਰ ਦਾਂਗਾ। ਤੇ ਮੈਂ ਹੁਣ ਸਭ ਤੋਂ ਪਹਿਲਾਂ ਨਹਾ ਆਇਆ ਮੈਂ, ਠੀਕ ਹੈ, ਦੇਖੋ ਵਾਲ ਵੂਲ ਗਿੱਲੇ ਆ। ਤੇ ਇੱਕ ਆਪਣਾ ਬਈ ਬਹੁਤ ਵੱਡਾ ਨੁਕਸਾਨ ਹੋ ਗਿਆ ਨਾ, ਤੁਹਾਨੂੰ ਹੁਣ ਮੈਨੂੰ ਨਹੀਂ ਪਤਾ ਸੀਗਾ, ਮੈਂ ਤੜਕੇ ਵੇਖੀ ਤਾਂ ਗਿਆ, ਪਰ ਤੜਕੇ ਮੈਨੂੰ ਪਤਾ ਨਹੀਂ ਸੀਗਾ ਕਿ ਆਪਾਂ ਕਬੂਤਰ ਨਵਾਂ ਫੜਿਆ। ਤੇ ਆਪਣਾ ਬਾਬੇ ਉਹ ਇੱਕ ਮਰ ਗਿਆ ਬੱਚਾ, ਠੀਕ ਹੈ। ਅੱਜ ਡੈਡੀ ਨੇ ਮੈਨੂੰ ਲੱਗਦਾ ਖਣੀ ਦੁਪਹਿਰੇ, ਮੈਂ ਤਾਂ ਤੁਹਾਨੂੰ ਪਤਾ ਹੀ ਰੇਹ ਰੂਹ ਪਾਈ ਜਾਂਦਾ ਸੀਗਾ, ਡੈਡੀ ਨੇ ਵੇਖਿਆ ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਡੈਡੀ ਨੇ ਸਿੱਟਤਾ ਪਰੇ ਕੋਠੇ ਤੇ, ਉੱਥੇ ਆਪਣੀ ਪੌੜੀਆਂ ਪੂੜੀਆਂ ਹੈ ਨਹੀਂ ਹੈਗੀਆਂ, ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਸਾਹਮਣੇ ਇਹ ਉਹ ਵਾਲਾ ਹੈ, ਇਹ ਆ ਰਿਹਾ, ਇਹ ਜੇ ਆਪਣੇ ਪੌੜੀਆਂ ਪੂੜੀਆਂ ਹੈ ਨਹੀਂ ਇਹ 'ਚ, ਤੇ ਤਾਂ ਕਰਕੇ ਉਧਰ ਥੋੜਾ ਚੜ੍ਹਿਆ ਨਹੀਂ ਗਿਆ ਮੈਥੋਂ। ਤੇ ਆਪਣਾ ਬੱਚਾ ਸੀਗਾ ਉਹ ਜੋੜੀ ਦਾ, ਆ ਚਿੱਟਾ ਤੇ ਇੱਕ ਉੱਪਰ ਇੱਕ ਕਬੂਤਰੀ। ਹੁਣ ਆਏਂ ਨਹੀਂ ਪਤਾ ਯਾਰ ਵੀ ਕਾਰਨ ਕੀ ਬਣ ਗਿਆ, ਵਿੱਚੇ ਲੱਗਦਾ ਵੀ ਮੰਨ ਕੇ ਚੱਲ ਵੀ ਬਿਮਾਰ ਹੋਊਗਾ, ਵਿੱਚੇ ਲੱਗਦਾ ਵੀ ਚੂਹੀਆਂ ਚਾਹੀਆਂ ਵੀ ਮਤਲਬ ਮੇਰੇ ਹਿਸਾਬ ਨਾਲ ਵੀ ਮਾਰ ਸਕਦੀਆਂ ਨਾ। ਇੱਧਰਲੀ ਸਾਈਡ ਆਪਣੀ ਜਾਲੀ ਹੈ, ਚੂਹੀਆਂ ਹੈ ਬਹੁਤ, ਵੇਖੀਆਂ ਮੈਂ, ਬਹੁਤ ਜ਼ਿਆਦਾ ਆਉਂਦੀਆਂ ਨੇ ਯਾਰ। ਚਲੋ ਕੋਈ ਨਹੀਂ, ਜਿਹੜਾ ਹੋਣਾ ਸੀ ਉਹ ਹੋ ਗਿਆ। ਤੇ ਬਾਕੀ ਤੜਕੇ ਵੇਖਾਂਗੇ। ਤੇ ਸਭ ਤੋਂ ਪਹਿਲਾਂ ਇਹਨਾਂ ਦਾ ਖੁੱਡੇ ਦੀ ਸਾਫ਼ ਸਫਾਈ ਕਰਾਂਗੇ ਤੇ ਉਦੋਂ ਬਾਅਦ ਚ ਫੇਰ ਵੇਖਾਂਗੇ ਕੀ ਬਣਦਾ। ਤੇ ਇੱਥੇ ਜਾਲੀ ਜੂਲੀ ਲਾਵਾਂਗੇ ਵਧੀਆ ਹਨਾ, ਬਾਹਰਲੀ ਸਾਈਡ, ਵੀ ਇਹ 'ਚ ਚੂਹੀਆਂ ਨਾ ਵੜਨ, ਗੱਲ ਇੰਨੀ ਆ ਨਾ। ਤੇ ਬਾਕੀ ਇੱਧਰ ਆਪਣੇ ਜੋੜੀਆਂ ਤਿੰਨ ਚਾਰ ਬੈਠੀਆਂ ਆਂਡਿਆਂ ਤੇ, ਤੇ ਕੰਮ ਸੈੱਟ ਹੈਗਾ। ਤੇ ਚਲੋ ਫਿਰ ਬਾਬੇ ਹੁਣ okay, bye bye, love you. ਦੋ ਵਾਰੀ ਕਹਿਣਾ ਪੈ ਗਿਆ ਮੈਨੂੰ, ਮੈਨੂੰ ਹੁਣ ਦੱਸਿਆ ਡੈਡੀ ਨੇ ਵੀ ਇਹ ਆਹ ਗੱਲ ਬਣ ਗਈ। ਮੈਂ ਚੱਲ ਕੋਈ ਗੱਲ ਨਹੀਂ। ਤੇ ਚਲੋ okay, bye bye, love you too.